Prime Europe channel 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਅੱਜ ਦੀਆਂ ਕੁਝ ਖਾਸ ਨਿਊਜ਼ ਲੈ ਕੇ। ਨਿਊਜ਼ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਜਿਨ੍ਹਾਂ ਨੇ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੈ, ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਨਿਊਜ਼। ਸਭ ਤੋਂ ਪਹਿਲੀ ਜਿਹੜੀ ਨਿਊਜ਼ ਆ ਰਹੀ ਹੈ, ਦੱਸਿਆ ਜਾ ਰਿਹਾ ਹੈ ਕਿ ਇਜ਼ਰਾਈਲ ਦੀ ਗਾਜ਼ਾ ਦੇ ਵਿੱਚ ਜਿੱਥੇ ਜੰਗ ਰੁਕਣ ਦਾ ਨਾਮ ਨਹੀਂ ਲੈ ਰਹੀ, ਉੱਥੇ ਹੀ ਇਜ਼ਰਾਈਲ ਦੇ ਵਿੱਚ ਇੱਕ ਹੋਰ ਮੁਸੀਬਤ ਆ ਗਈ ਹੈ। ਇੱਕ ਗੰਭੀਰ ਬਿਮਾਰੀ ਪੈਰ ਪਸਾਰਨ ਲੱਗੀ ਹੈ। ਦੱਸਿਆ ਜਾ ਰਿਹਾ ਹੈ ਕਿ ਅਪ੍ਰੈਲ ਦੇ ਸ਼ੁਰੂ ਦੇ ਵਿੱਚ ਫੈਲਣ ਤੋਂ ਬਾਅਦ 481 ਜਿਹੜੇ ਹੈਗੇ ਆ ਨਵੇਂ ਖਸਰੇ ਦੇ ਕੇਸ ਦਰਜ ਕੀਤੇ ਗਏ ਹੈ ਤੇ ਹੁਣ ਉੱਥੇ ਇਹਨਾਂ ਦੇ ਨਾਲ ਸੰਬੰਧਿਤ ਮਾਮਲਿਆਂ ਦੀ ਕੁੱਲ ਗਿਣਤੀ 1251 ਹੋ ਗਈ ਹੈ ਤੇ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਤੇ ਹਸਪਤਾਲਾਂ ਦੀ ਰਿਕਾਰਡ ਦੀ ਰਿਪੋਰਟਾਂ ਦੇ ਆਧਾਰ 'ਤੇ ਦੱਸਿਆ ਜਾ ਰਿਹਾ ਹੈ ਕਿ 2250 ਤੋਂ ਲੈ ਕੇ 3950 ਦੇ ਵਿਚਕਾਰ ਜਿਹੜੇ ਲੋਕ ਹੈਗੇ ਆ, ਉਹ ਖਸਰੇ ਨਾਲ ਸੰਕਰਮਿਤ ਹੋ ਸਕਦੇ ਹਨ। ਮੌਜੂਦਾ ਸਮੇਂ ਦੇ ਵਿੱਚ 29 ਮਰੀਜ਼ ਅਜੇ ਵੀ ਹਸਪਤਾਲ ਵਿੱਚ ਦਾਖਲ ਹੈ, ਜਿਨ੍ਹਾਂ ਦੇ ਵਿੱਚੋਂ 6 ਜਿਹੜੇ 6 ਸਾਲ ਤੋਂ ਘੱਟ ਉਮਰ ਦੇ ਬੱਚੇ ਹਨ ਤੇ ਜਿਨ੍ਹਾਂ ਦੇ ਵਿੱਚੋਂ 5 ਇੰਟੈਂਸਿਵ ਕੇਅਰ ਦੇ ਵਿੱਚ ਹਨ ਤੇ ਜਦਕਿ ਜਿਹੜੇ ਕੁਛ ਹੈਗੇ ਆ, ਉਹਨਾਂ ਇਸ ਬਿਮਾਰੀ ਦੇ ਨਾਲ ਜਿਹੜੇ ਦੇ ਨਾਲ 18 ਮਹੀਨਿਆਂ ਤੋਂ ਵੀ ਜਿਹੜੇ ਤੋਂ ਲੈ ਕੇ 2 ਸਾਲ ਦੇ ਉਮਰ ਦੇ ਬੱਚੇ ਹੈਗੇ ਆ, ਉਹਨਾਂ ਦੇ ਵਿੱਚੋਂ 2 ਬੱਚਿਆਂ ਦੀ ਮੌਤ ਵੀ ਹੋ ਚੁੱਕੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਅਪ੍ਰੈਲ ਦੇ ਵਿੱਚ ਇਹ ਬਿਮਾਰੀ ਸ਼ੁਰੂ ਹੋਈ ਹੈ ਤੇ ਮਈ ਦੇ ਵਿੱਚ ਹੀ ਉੱਥੇ ਦੀ ਸਿਹਤ ਮੰਤਰਾਲਿਆ ਦੇ ਦੁਆਰਾ ਉੱਥੇ ਦੀ ਜਿਹੜੀ ਵੈਕਸੀਨੇਸ਼ਨ ਜਿਹੜੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਸੀ ਤੇ ਜਿਸ ਦੇ ਦੌਰਾਨ ਉੱਥੇ ਦੇ ਲੋਕਾਂ ਨੂੰ ਵੈਕਸੀਨੇਸ਼ਨ ਲਗਾਈ ਗਈ ਹੈ। ਇੱਥੇ ਤੁਹਾਨੂੰ ਦੱਸ ਦਈਏ, ਖਸਰਾ ਇੱਕ ਬਹੁਤ ਹੀ ਤੇਜ਼ੀ ਨਾਲ ਫੈਲਣ ਵਾਲੀ ਛੂਤ ਦੀ ਬਿਮਾਰੀ ਹੈ, ਜੋ ਇੱਕ ਵਾਇਰਸ ਦੇ ਨਾਲ ਹੁੰਦੀ ਹੈ ਤੇ ਇਹ ਵਾਇਰਸ ਕਾਫੀ ਆਸਾਨੀ ਦੇ ਨਾਲ ਫੈਲਦਾ ਹੈ ਤੇ ਜਦੋਂ ਕੋਈ ਸੰਕਰਮਿਤ ਵਿਅਕਤੀ ਸਾਹ ਲੈਂਦਾ ਹੈ, ਖੰਘਦਾ ਹੈ ਜਾਂ ਛਿੱਕਦਾ ਹੈ ਤਾਂ ਵਾਇਰਸ ਨੇੜੇ ਦੇ ਵਿਅਕਤੀਆਂ ਨੂੰ ਤੱਕ ਵੀ ਪਹੁੰਚ ਜਾਂਦਾ ਹੈ। ਇਹ ਇੱਕ ਗੰਭੀਰ ਬਿਮਾਰੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਇੱਕ ਮੌਤ ਦਾ ਕਾਰਨ ਵੀ ਬਣ ਸਕਦੀ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਇਟਲੀ ਤੋਂ। ਦੱਸਿਆ ਜਾ ਰਿਹਾ ਹੈ ਕਿ ਇਟਲੀ ਦੇ ਵਿੱਚ ਸਾਲ ਜਿਹੜਾ ਇਹ ਸਾਲ ਚੱਲ ਰਿਹਾ 2025 ਦੇ ਵਿੱਚ ਇਟਾਲੀਅਨ ਜਿਹੜੀ ਸੁੰਦਰਤਾ ਮੁਕਾਬਲਾ ਕਰਵਾਇਆ ਗਿਆ ਹੈ ਤੇ ਜਿਸ ਦੇ ਵਿੱਚ 40 ਲੜਕੀਆਂ ਨੇ ਭਾਗ ਲਿਆ ਹੈ ਤੇ ਜਿਨ੍ਹਾਂ ਦੇ ਵਿੱਚੋਂ 39 ਜਿਹੜੀ ਲੜਕੀਆਂ ਨੂੰ ਪਛਾੜਦੇ ਹੋਏ ਜਿਹੜੀ ਇੱਕ ਲੜਕੀ ਹੈ, ਜਿਸ ਦਾ ਨਾਮ ਲੂਜ਼ਾਨੀਆ ਹੈ, ਬੈਜ਼ਲੀਕਾਟਾ ਦੀ ਲੂਜ਼ਾਨੀਆ ਦੀ ਮੁਟਿਆਰ ਕਾਤੀਆ ਬੁਕਿਓ, ਜਿਹੜੀ ਕਿ ਇਟਲੀ ਦੀ ਸਭ ਤੋਂ ਸੋਹਣੀ ਕੁੜੀ ਦਾ ਖਿਤਾਬ ਜਿੱਤ ਚੁੱਕੀ ਹੈ ਤੇ ਇਸ ਦੇ ਨਾਲ ਹੀ ਉਸਨੇ ਆਪਣੇ ਸੂਬੇ ਦਾ ਨਾਮ ਪੂਰੇ ਦੇਸ਼ ਦੇ ਵਿੱਚ ਚਮਕਾ ਦਿੱਤਾ ਹੈ। ਤੇ ਇਸ ਕੁੜੀ ਦਾ ਜਿਹੜੀ ਕਾਤੀਆ ਕੋਲ ਲੜਕੀ ਹੈ, ਜਿਹੜੀ ਕਿ ਮਿਸ ਇਟਾਲੀਆ ਜਿੱਤੀ ਹੈ, ਇਸ ਦੀ ਜਿਹੜੀ ਲੰਬਾਈ ਹੈ 1.775 ਮੀਟਰ ਲੰਬੀ ਹੈ ਤੇ ਗ੍ਰੈਜੂਏਟ ਕਰਨ ਤੋਂ ਬਾਅਦ ਦੰਦਾਂ ਦੇ ਡਾਕਟਰ ਦੀ ਡਿਗਰੀ ਕਰ ਰਹੀ ਹੈ।
ਤੇ ਇਹ ਜਿਹੜੀ ਲੜਕੀ ਜਿੱਤੀ ਹੈ, ਜਿਸ ਦਾ ਨਾਮ ਕਾਤੀਆ ਦੱਸਿਆ ਜਾ ਰਿਹਾ ਹੈ, ਦੱਸਿਆ ਜਾ ਰਿਹਾ ਹੈ ਕਿ ਇਹ ਆਪਣੇ ਪੁਰਾਣੀ ਕਲਚਰ ਦੇ ਨਾਲ ਵੀ ਜੁੜੀ ਹੈ ਅਤੇ ਸਿਲਾਈ ਅਤੇ ਕਢਾਈ ਦਾ ਕੰਮ ਵੀ ਇਹ ਜਾਣਦੀ ਹੈ, ਜਿਹੜਾ ਕਿ ਉਸਨੂੰ ਆਪਣੀ ਦਾਦੀ ਅਤੇ ਮਾਸੀ ਤੋਂ ਵਿਰਾਸਤ ਦੇ ਵਿੱਚ ਮਿਲਿਆ ਹੈ ਅਤੇ ਉਸਨੂੰ ਆਪਣੀ ਇਸ ਕਲਾ 'ਤੇ ਮਾਣ ਹੈ ਅਤੇ ਜਿਸ ਦੇ ਨਾਲ ਉਹ ਆਪਣੇ ਸੂਬੇ ਦੀ ਅਗਵਾਈ ਕਰ ਰਹੀ ਹੈ। ਇੱਥੇ ਤੁਹਾਨੂੰ ਦੱਸ ਦਈਏ, ਇਹ ਜਿਹੜਾ ਸੁੰਦਰਤਾ ਦਾ ਮੁਕਾਬਲਾ ਹੈ, ਇਟਲੀ ਦੇ ਵਿੱਚ 1939 ਦੇ ਵਿੱਚ ਸ਼ੁਰੂ ਹੋਇਆ ਸੀ ਅਤੇ ਹੁਣ ਲਗਾਤਾਰ ਇਹ ਜਿਹੜਾ ਮੁਕਾਬਲਾ ਹਰ ਸਾਲ ਹੁੰਦਾ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਸਰਕਾਰ ਦੁਆਰਾ ਘੋਸ਼ਣਾ ਕੀਤੀ ਗਈ ਹੈ ਕਿ ਦਸੰਬਰ ਤੋਂ ਦੇਸ਼ ਦੇ ਵਿੱਚ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਹੈ, ਉਹਨਾਂ 'ਤੇ ਬੈਨ ਹੋ ਜਾਵੇਗਾ। ਅਤੇ ਇਹ ਜਿਹੜਾ ਬੈਨ ਲਗਾਇਆ ਗਿਆ ਹੈ, ਆਸਟ੍ਰੇਲੀਆ ਦੀ ਸਰਕਾਰ ਦੇ ਦੁਆਰਾ ਲਗਾਇਆ ਜਾਵੇਗਾ। ਅਤੇ ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਸੋਸ਼ਲ ਮੀਡੀਆ ਕੰਪਨੀਆਂ ਨੂੰ ਜਿਹੜੇ ਨਾਬਾਲਗ ਬੱਚੇ ਹੈ, ਉਹਨਾਂ ਦੇ ਖਾਤੇ ਪਹਿਚਾਣ ਕੇ ਡੀਐਕਟੀਵੇਟ ਕਰਨੇ ਪਵੇਗੀ ਅਤੇ ਇਹ ਕਾਨੂੰਨ ਲਗਭਗ 10 ਦਸੰਬਰ 2025 ਤੋਂ ਸ਼ੁਰੂ ਕੀਤਾ ਜਾਵੇਗਾ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਦੁਨੀਆ ਭਰ ਦੇ ਵਿੱਚ ਹੈਲਥ ਅਤੇ ਫਿਟਨੈਸ ਦੇ ਨਾਲ ਜੁੜੇ ਹੋਏ ਨਵੇਂ-ਨਵੇਂ ਟਰੈਂਡ ਆਉਂਦੇ ਰਹਿੰਦੇ ਹਨ, ਪਰ ਇੱਕ ਟਰੈਂਡ ਅਜਿਹਾ ਚੱਲ ਰਿਹਾ ਹੈ ਜਿਹੜਾ ਕਿ ਹੈਰਾਨ ਕਰ ਦੇਣ ਵਾਲਾ ਹੈ। ਯੂਰਪ ਦੇ ਕੁਝ ਦੇਸ਼ਾਂ ਦੇ ਵਿੱਚ ਹੁਣ ਲੋਕ ਪਾਣੀ ਦੀ ਥਾਂ ਬੀਅਰ ਦੇ ਨਾਲ ਨਹਾਉਣ ਨੂੰ ਤਰਜੀਹ ਦੇ ਰਹੇ ਹਨ। ਯੂਰਪ ਦੇ ਵਿੱਚ ਬੀਅਰ ਸਪਾ ਤੇਜ਼ੀ ਨਾਲ ਲੋਕਪ੍ਰਿਆ ਹੋ ਰਿਹਾ ਹੈ ਅਤੇ ਇੱਥੇ ਲੋਕ ਬੀਅਰ ਦੇ ਨਾਲ ਭਰੇ ਟੱਬਾਂ ਦੇ ਵਿੱਚ ਬੈਠ ਕੇ ਆਰਾਮ ਕਰਦੇ ਹਨ। ਇਹ ਕੋਈ ਨਵਾਂ ਟਰੈਂਡ ਨਹੀਂ, ਸਗੋਂ ਇਹ ਸਦੀਆਂ ਤੋਂ ਪੁਰਾਣੀ ਇੱਕ ਪਰੰਪਰਾ ਹੈ। ਅਤੇ ਦੱਸਿਆ ਜਾ ਰਿਹਾ ਹੈ ਕਿ ਪਹਿਲੇ ਜ਼ਮਾਨੇ ਦੇ ਵਿੱਚ ਬੀਅਰ ਦੇ ਵਿੱਚ ਜਿਹੜਾ ਯੀਸਟ ਹੁੰਦਾ ਹੈ, ਖਮੀਰ ਹੁੰਦਾ ਹੈ ਅਤੇ ਉਸ ਦੇ ਵਿੱਚ ਹੋਪਸ ਹੁੰਦੇ ਹਨ, ਜਿਹੜੇ ਕਿ ਚਮੜੀ ਨੂੰ ਸਾਫ਼ ਵੀ ਕਰਦੇ ਹਨ ਅਤੇ ਸਰੀਰ ਨੂੰ ਤਾਜ਼ਗੀ ਪ੍ਰਦਾਨ ਕਰਦੇ ਹਨ। ਅਤੇ ਇੱਥੇ ਤੁਹਾਨੂੰ ਦੱਸ ਦਈਏ ਕਿ ਬੀਅਰ ਸਪਾ ਚਲਾਉਣ ਵਾਲੇ ਮਾਹਰਾਂ ਦਾ ਦਾਅਵਾ ਹੈ ਕਿ ਬੀਅਰ ਨਾਲ ਨਹਾਉਣ ਦੇ ਕਈ ਫਾਇਦੇ ਹਨ। ਇਸ ਦੇ ਨਾਲ ਜਿਹੜੀ ਸਕਿਨ ਹੈਗੀ ਆ, ਉਹ ਸੋਹਣੀ ਹੁੰਦੀ ਹੈ, ਕਿਉਂਕਿ ਇਸ ਦੇ ਵਿੱਚ ਮੌਜੂਦ ਵਿਟਾਮਿਨ ਬੀ ਅਤੇ ਯੀਸਟ ਚਮੜੀ ਨੂੰ ਨਰਮ ਅਤੇ ਗਲੋਇੰਗ ਬਣਾਉਂਦੇ ਹਨ। ਇਸ ਦੇ ਨਾਲ ਸਟਰੈਸ ਵੀ ਘੱਟ ਹੁੰਦਾ ਹੈ ਅਤੇ ਸਰੀਰ ਨੂੰ ਆਰਾਮ ਮਿਲਦਾ ਹੈ ਅਤੇ ਬਲੱਡ ਸਰਕੂਲੇਸ਼ਨ ਦੇ ਲਈ ਵੀ ਕਹਿੰਦੇ ਹੈ ਕਿ ਇਹ ਜਿਹੜਾ ਸਪਾ ਹੈਗਾ ਆ, ਇਹ ਬਹੁਤ ਵਧੀਆ ਮੰਨਿਆ ਜਾ ਰਿਹਾ ਹੈ। ਅਤੇ ਇਸ ਦੇ ਨਾਲ ਜਿਹੜੀ ਕੁਦਰਤੀ ਤਰੀਕੇ ਨਾਲ ਪਸੀਨਾ ਨਿਕਲਦਾ ਹੈ ਅਤੇ ਜਿਸ ਦੇ ਨਾਲ ਜਿਹੜੇ ਸਰੀਰ ਦੇ ਟੋਕਸਿਕ ਪਦਾਰਥ ਹੁੰਦੇ ਹਨ, ਉਹ ਵੀ ਨਿਕਲਦੇ ਹਨ। ਅਤੇ ਇਹ ਜਿਹੜੀ ਖਾਸ ਕਰ ਚੈੱਕ ਗਣਰਾਜ, ਆਸਟਰੀਆ, ਜਰਮਨੀ ਅਤੇ ਪੋਲੈਂਡ ਦੇ ਵਿੱਚ ਇਹ ਟਰੈਂਡ ਬਹੁਤ ਮਸ਼ਹੂਰ ਹੈ ਅਤੇ ਇੱਥੇ ਸੈਲਾਨੀ ਲੱਕੜ ਦੇ ਖਾਸ ਟੱਬਾਂ ਦੇ ਵਿੱਚ ਬੀਅਰ ਭਰਵਾ ਕੇ ਘੰਟਿਆਂ ਤੱਕ ਆਰਾਮ ਕਰਦੇ ਹਨ। ਅਤੇ ਕੁਝ ਸਪਾ ਤਾਂ ਅਜਿਹੇ ਵੀ ਹੈ ਜਿੱਥੇ ਲੋਕ ਨਹਾਉਣ ਦੇ ਨਾਲ ਨਾਲ ਬੀਅਰ ਪੀਣ ਦਾ ਵੀ ਨਾਲ ਨਾਲ ਮਜ਼ਾ ਲੈਂਦੇ ਹਨ। ਮੈਡੀਕਲ ਜਿਹੜੇ ਮਾਹਰ ਹੈਗੇ ਆ, ਉਹਨਾਂ ਦਾ ਕਹਿਣਾ ਹੈ ਕਿ ਇਹ ਕੋਈ ਜਾਦੂਈ ਇਲਾਜ ਨਹੀਂ ਹੈ, ਪਰ ਇਹ ਸਟਰੈਸ ਅਤੇ ਸਰੀਰ ਨੂੰ ਆਰਾਮ ਦੇਣ ਦਾ ਵਧੀਆ ਤਰੀਕਾ ਹੈ ਅਤੇ ਇਸ ਦੇ ਨਾਲ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ ਹੈ। ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ। ਇਸ ਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਹੁਣ ਆਪਾਂ ਦੇਖ ਲੈਂਦੇ ਹਾਂ ਅੱਜ ਦੇ ਕਰੰਸੀ ਰੇਟਸ। ਸਭ ਤੋਂ ਪਹਿਲਾਂ ਅਮਰੀਕਾ ਦੇ ਡਾਲਰ ਦਾ ਰੇਟ ਚੱਲ ਰਿਹਾ ਹੈ 88 ਰੁਪਏ 5 ਪੈਸੇ। ਇਸ ਤੋਂ ਬਾਅਦ ਕੈਨੇਡਾ, ਕੈਨੇਡਾ ਦੇ ਡਾਲਰ ਦਾ ਰੇਟ ਚੱਲ ਰਿਹਾ ਹੈ 64 ਰੁਪਏ। ਆਸਟ੍ਰੇਲੀਆ ਦੇ ਡਾਲਰ ਦਾ ਰੇਟ ਚੱਲ ਰਿਹਾ ਹੈ 58 ਰੁਪਏ 71 ਪੈਸੇ। ਇਸ ਤੋਂ ਬਾਅਦ ਯੂਰੋ, ਯੂਰੋ ਦਾ ਰੇਟ ਚੱਲ ਰਿਹਾ ਹੈ 103 ਰੁਪਏ 93 ਪੈਸੇ। ਇਸ ਤੋਂ ਬਾਅਦ ਨਿਊਜ਼ੀਲੈਂਡ, ਨਿਊਜ਼ੀਲੈਂਡ ਦੇ ਡਾਲਰ ਦਾ ਰੇਟ ਚੱਲ ਰਿਹਾ ਹੈ 52 ਰੁਪਏ 57 ਪੈਸੇ। ਅਰਬ ਅਮਰਾਤ ਦੇ ਦਰਾਮ ਦਾ ਰੇਟ ਚੱਲ ਰਿਹਾ ਹੈ 23 ਰੁਪਏ 97 ਪੈਸੇ ਅਤੇ ਪੌਂਡ ਦਾ ਰੇਟ ਚੱਲ ਰਿਹਾ ਹੈ 120 ਰੁਪਏ 10 ਪੈਸੇ। ਪੌਂਡ ਅਤੇ ਯੂਰੋ ਦਾ ਰੇਟ ਵਧੀਆ ਚੱਲ ਰਿਹਾ ਹੈ। ਅਤੇ ਇਹ ਸੀ ਅੱਜ ਦੀ ਕੁਝ ਦੇਸ਼ਾਂ ਦੇ ਕਰੰਸੀ ਰੇਟ। ਇਸ ਤੋਂ ਬਾਅਦ ਆਪਾਂ ਦੇਖ ਲੈਂਦੇ ਹਾਂ ਕਿ ਸੋਨੇ ਦਾ ਕੀ ਰੇਟ ਚੱਲ ਰਿਹਾ ਹੈ ਅੱਜ। ਅੱਜ ਯਾਨੀ ਕਿ 16 ਸਤੰਬਰ ਵਿੱਚ ਅੱਜ ਜਿਹੜਾ ਇੰਡੀਆ ਦੇ ਵਿੱਚ ਗੋਲਡ ਦਾ ਰੇਟ ਚੱਲ ਰਿਹਾ ਹੈ ਲਗਭਗ 11,193 ਪਰ ਗ੍ਰਾਮ 24 ਕੈਰਟ ਦੇ ਲਈ ਹੈ ਅਤੇ 10,226 ਪਰ ਗ੍ਰਾਮ 22 ਕੈਰਟ ਜਿਹੜਾ ਗੋਲਡ ਦਾ ਰੇਟ ਚੱਲ ਰਿਹਾ ਹੈ ਅਤੇ 8395 ਜਿਹੜਾ ਹੈਗਾ ਆ ਪਰ ਗ੍ਰਾਮ 18 ਕੈਰਟ ਗੋਲਡ ਦਾ ਰੇਟ ਚੱਲ ਰਿਹਾ ਹੈ। 24 ਕੈਰਟ ਗੋਲਡ ਦੇ ਵਿੱਚ ਲਗਭਗ 87 ਰੁਪਏ ਦਾ ਇਜ਼ਾਫਾ ਹੋਇਆ ਹੈ ਅਤੇ 22 ਕੈਰਟ ਦੇ ਗੋਲਡ ਦੇ ਵਿੱਚ 80 ਰੁਪਏ ਦਾ ਇਜ਼ਾਫਾ ਹੋਇਆ ਹੈ ਕੱਲ੍ਹ ਦੇ ਨਾਲੋਂ ਅਤੇ ਜਿਹੜਾ 18 ਕੈਰਟ ਗੋਲਡ ਹੈਗਾ ਆ ਉਹਦੇ ਵਿੱਚ ਲਗਭਗ 66 ਰੁਪਏ ਦਾ ਇਜ਼ਾਫਾ ਹੋਇਆ ਹੈ। ਇਸ ਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।